ਅਠਾਈ ਦਾ ਇਜਲਾਸ ਹੋਏਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ ਵਿੱਚ ਸ਼ਾਇਦ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਜਿਹੜੀ ਆ ਉਹ ਵਧੀਆ ਫੈਸਲਾ ਸ਼ਾਇਦ ਲੈ ਕੇ ਸਿੱਖ ਪੰਥ ਦੇ ਹੱਕ 'ਚ ਤੇ ਇਸ ਸਾਰੇ ਵਰਤਾਰੇ ਨੂੰ ਮਿਟਾ ਸਕੇ। ਸੋ ਕਿਹੋ ਜਿਹਾ ਭਾਂਪਦੇ ਹੋ ਆਉਣ ਵਾਲੀ ਇਸ ਇਜਲਾਸ ਨੂੰ?
ਜਿਹਦੇ ਬਣਾ ਤੇ ਉਹ ਕਹਿੰਦੇ ਆ ਕਿ ਅਸੀਂ ਜਥੇਦਾਰਾਂ ਨੂੰ ਲਾ ਤੇ ਲਾਹ ਸਕਦੇ ਆ, ਉਹ ਵਿਧਾਨ ਜਿਹੜਾ ਜਦੋਂ ਮੈਨੂੰ ਕਿਸੇ ਨੇ ਭੇਜਿਆ, ਉਹਦੇ ਜਿਹੜਾ ਅਖੀਰਲਾ ਪੈਰਾ ਆ ਉਹਦੇ ਵਿੱਚ ਬਹੁਤ ਸਪਸ਼ਟ ਜਿਹੜਾ ਲਿਖਿਆ ਆ ਕਿ ਪੰਜਾਂ ਤਖਤਾਂ ਦੇ ਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਆ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਲਾ ਤੇ ਹਟਾ ਨਹੀਂ ਸਕਦੀ।
ਹੂੰ ਹੂੰ
ਬਹੁਤ ਕਲੀਅਰ ਆ।
ਹੂੰ
ਇਹਨਾਂ ਦਾ ਜਦੋਂ ਜ਼ੋਰ ਪੈ ਗਿਆ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਤਕਰੀਬਨ ਤਕਰੀਬਨ ਪੂਰੇ ਤਰ੍ਹਾਂ ਆਪਣੇ ਕੰਟਰੋਲ 'ਚ ਰੱਖਿਆ, ਉਹਦੀ ਵੀ ਇੱਕ ਪਰਿਵਾਰ ਤਕਰੀਬਨ ਇੰਨਾ ਹਾਵੀ ਹੋ ਗਿਆ ਸੀਗਾ, ਜੇ ਕਿਸੇ ਨੇ ਜੇ ਕਿਸੇ ਨੇ ਜੁਰਤ ਵੀ ਕੀਤੀ ਤਾਂ ਉਹਨੂੰ ਇਸ ਢੰਗ ਨਾਲ ਜਲੀਲ ਕਰਕੇ ਕੱਢਿਆ ਗਿਆ ਤਾਂ ਕਿ ਦੂਜਾ ਹੋਰ ਕੋਈ ਜੁਰਤ ਹੀ ਨਾ ਕਰ ਸਕੇ।
ਕਰ ਲਿਆ। ਹੂੰ ਹੂੰ ਹੂੰ
ਕਿ ਇਹ ਆਪਣਾ ਨੈਤਿਕ ਆਧਾਰ, ਸਿੱਖ ਪੰਥ ਨੂੰ ਅਗਵਾਈ ਦੇਣ ਦਾ ਨੈਤਿਕ ਆਧਾਰ ਜਿਹੜਾ ਉਹ ਗਵਾ ਚੁੱਕੇ।
ਹੂੰ ਹੂੰ
ਮੈਂ ਇਹ ਕਹੂੰਗਾ ਇਹਦਾ ਸਿਹਰਾ ਉੱਥੇ ਦੇ ਲੋਕਾਂ ਤੇ, ਦਮਦਮੀ ਟਕਸਾਲ, ਨਿਹੰਗ ਸਿੰਘ ਦੀਆਂ ਜਥੇਬੰਦੀਆਂ, ਸਾਰੀਆਂ ਸੰਪਰਦਾਵਾਂ ਔਰ ਇਸੇ ਤਰ੍ਹਾਂ ਹੀ ਵਿਦੇਸ਼ਾਂ ਦੇ ਵਿੱਚ ਸਾਰੀ ਜਿਹੜੀ ਸਿੱਖ ਸੰਗਤ ਆ, ਤਿੰਨ ਪ੍ਰੋਗਰਾਮ ਅਸੀਂ ਇੱਥੇ ਕੀਤੇ ਆ ਵੱਡੇ ਆਪਣੇ ਗੁਰੂ ਨਾਨਕ ਸਮੈਦਿਕ ਵਿਖੇ।
ਹੂੰ ਜੀ। ਹੂੰ
ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕ੍ਰੋਸ ਤਕਰੀਬਨ ਸੈਕਸ਼ਨ ਜਿਹੜੀਆਂ ਸੀ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਆਈਆਂ, ਅੱਗੇ ਕਦੀ ਇਦਾਂ ਨਹੀਂ ਹੋਇਆ।
ਹੂੰ ਹੂੰ
ਔਰ ਉਹ ਨਾਮਵਰ ਸਾਰੇ ਗੁਰੂ ਘਰ ਆਏ, ਸਾਰੀਆਂ ਜਥੇਬੰਦੀਆਂ ਆਈਆਂ, ਜਿਨ੍ਹਾਂ ਨੇ ਇੱਕ ਇੱਕ ਮੁੱਠ ਹੋ ਕੇ ਫੈਸਲਾ ਲਿਆ ਕਿ ਅਸੀਂ ਬਿਲਕੁਲ ਇਹਨਾਂ ਦੇ ਫੈਸਲੇ ਜਿਹੜੇ ਉਹਨਾਂ ਨਾਲ ਸਹਿਮਤ ਨਹੀਂ ਔਰ ਇਸ ਜਥੇਦਾਰ ਨੂੰ ਕਦੀ ਵੀ ਸਵੀਕਾਰ ਨਹੀਂ ਕੀਤਾ ਜਾਵੇਗਾ, ਇਹ ਆਪਣਾ ਫੈਸਲਾ ਲੈਣ, ਵਾਪਸ ਲੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਜਿੱਦਾਂ ਕਿ ਤੁਸੀਂ ਜਾਣਦੇ ਹੋ ਜੀ ਕਿ ਵੱਖ-ਵੱਖ ਪ੍ਰੋਗਰਾਮ ਲੈ ਕੇ ਅਕਸਰ ਹੀ ਤੁਹਾਡੇ ਰੂਬਰੂ ਹੁੰਨੇ ਆ ਤੇ ਇਸ ਵੇਲੇ ਹਾਜ਼ਰ ਹੋਏ ਆ ਜੀ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ, ਜਿੱਥੇ ਕਿ ਖਾਸ ਕਰਕੇ ਸਿੱਖ ਸਿਆਸਤ ਇਸ ਵੇਲੇ ਪੰਜਾਬ ਦੇ ਵਿੱਚ ਭਖੀ ਹੋਈ ਹੈ। ਜਿਸ ਵੇਲੇ ਵੀ ਗੱਲ ਦੋ ਦਸੰਬਰ ਦੇ ਫੈਸਲਿਆਂ ਦੀ ਚੱਲਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਜੋ ਪੰਜਾਬ ਦੇ ਵਿੱਚ ਵਰਤਾਰਾ ਵਰਤਿਆ ਉਸ ਨੂੰ ਲੈ ਕੇ ਹਰ ਸਿੱਖ ਚਿੰਤਤ ਹੈ। ਬੇਸ਼ੱਕ ਅਸੀਂ ਵਿਦੇਸ਼ਾਂ ਦੇ ਵਿੱਚ ਬੈਠੇ ਹਾਂ, ਪਰ ਕਿਤੇ ਨਾ ਕਿਤੇ ਸਾਡਾ ਦਿਲ ਜਾਂ ਸਾਡੀ ਸੋਚ ਜੋ ਹੈ ਉਹ ਅਜੇ ਵੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਸੋ ਅਕਾਲ ਤਖਤ ਸਾਹਿਬ ਤੋਂ ਜੋ ਦੋ ਦਸੰਬਰ ਦੇ ਫੈਸਲੇ ਹੋਏ, ਹਰ ਸਿੱਖ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਹੂਬਹੂ ਉਹਨਾਂ ਜੋ ਹੁਕਮਨਾਮਾ ਸਾਹਿਬਾਨਾਂ ਨੂੰ ਜਿਹੜਾ ਹੈ ਉਹ ਲਾਗੂ ਕੀਤਾ ਜਾਂਦਾ ਹੈ ਜਾਂ ਨਹੀਂ। ਹਾਲਾਂਕਿ ਬੀਤੇ ਕੁਝ ਦਿਨਾਂ ਦੇ ਵਿੱਚ ਅਜਿਹੇ ਆਈਆਂ ਕੁਝ ਘਟਨਾਵਾਂ ਵੀ ਹੋਈਆਂ, ਜਿਸ ਨੂੰ ਲੈ ਕੇ ਸਿੱਖ ਸੰਗਤ ਨੇ ਆਪਣਾ ਭਾਰੀ ਰੋਹ ਵੀ ਜਤਾਇਆ। ਖਾਸ ਕਰਕੇ ਇਸ ਦੇ ਵਿੱਚ ਸਭ ਤੋਂ ਪਹਿਲਾਂ ਜਥੇਦਾਰ ਸਾਹਿਬਾਨਾਂ ਦੀ ਜਿਹੜੀ ਹੈ ਸੇਵਾ ਮੁਕਤੀ ਕਰਾਈ ਜਾਣੀ, ਉਸ ਨੂੰ ਲੈ ਕੇ ਸਿੱਖ ਸੰਗਤ ਦਾ ਵੱਡਾ ਰੋਹ ਜਾਗਿਆ ਸੰਸਾਰ ਭਰ ਦੇ ਵਿੱਚ। ਤੇ ਉਸ ਤੋਂ ਬਾਅਦ ਦੇ ਵਿੱਚ ਜਿਸ ਤਰੀਕੇ ਦੇ ਨਾਲ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਜਿਹੜਾ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਨਿਯੁਕਤੀ ਕਰਾ ਦਿੱਤੀ ਗਈ, ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸਿੱਖ ਸੰਗਤ ਦਾ ਰੋਹ ਜਿਹੜਾ ਉਹ ਵੇਖਣ ਨੂੰ ਮਿਲਿਆ। ਸੋ ਇਸ ਸਾਰੇ ਦੇ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਵੀਡੀਓ ਕਾਲ ਤੇ ਮੌਜੂਦ ਨੇ ਅਮਰੀਕ ਸਿੰਘ ਜੀ ਗਿੱਲ, ਪ੍ਰਧਾਨ ਸਿੱਖ ਫੈਡਰੇਸ਼ਨ ਯੂਕੇ। ਅਸੀਂ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਵਾਗਤ ਹੈ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ
ਜੀ। ਸੋ ਭਾਈ ਸਾਹਿਬ, ਮੈਨੂੰ ਲੱਗਦਾ ਇਸ ਵੇਲੇ ਜਿਹੋ ਜਿਹੇ ਹਾਲਾਤ ਬਣੇ, ਜੋ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਇਆ, ਕਿਤੇ ਨਾ ਕਿਤੇ ਪੂਰੀ ਕੌਮ ਇਸ ਵੇਲੇ ਦੁਚੁੱਤੀ ਦੇ ਵਿੱਚ ਹੈ ਵੀ ਆਉਣ ਵਾਲੀ, ਕਿਉਂਕਿ ਜੋ ਪਿੱਛੇ ਹੋ ਗਿਆ ਉਸ ਤੋਂ ਬਾਅਦ ਦੇ ਵਿੱਚ ਨਿਗਾਹਾਂ ਸਾਡੀਆਂ ਆਉਣ ਵਾਲੀ ਅਠਾਈ ਦੀ ਮੀਟਿੰਗ ਤੇ ਟਿਕੀਆਂ। ਸੋ ਇੱਕ ਵਾਰੀ ਜਿੱਥੇ ਅਸੀਂ ਸਾਰਾ ਬਿਰਤਾਂਤ ਦੱਸਾਂਗੇ ਤੇ ਕਿਹੋ ਜਿਹਾ ਅਨੁਭਵ ਮਹਿਸੂਸ ਕਰਦੇ ਹੋ ਤੁਸੀਂ, ਜਾਂ ਕਿਹੋ ਜਿਹਾ ਇਸ ਵੇਲੇ ਤੁਹਾਡੇ ਕੋਲ ਜਾਣਕਾਰੀ ਨਿਕਲ ਕੇ ਆ ਰਹੀ ਹੈ, ਕਿਉਂਕਿ ਜੋ ਵਰਤਾਰਾ ਪਿੱਛੇ ਵਰਤਿਆ, ਕਿਤੇ ਨਾ ਕਿਤੇ ਜੋ ਪਿੱਛੇ ਸਿੱਖ ਪੰਥ ਨੇ ਇਕੱਠ ਕੀਤਾ, ਜੋ ਮਤੇ ਪਾਸ ਕੀਤੇ ਗਏ, ਉਹਨਾਂ ਸਾਰਿਆਂ ਦੇ ਵਿੱਚ ਇੱਕ ਇਸ ਸਾਰੀ ਚੀਜ਼ ਦਾ ਸੋਲੂਸ਼ਨ ਸ਼ਾਇਦ ਇਹ ਲੈਣ ਦੀ ਕੋਸ਼ਿਸ਼ ਕੀਤੀ ਗਈ ਵੀ ਜੋ ਆਉਣ ਵਾਲੀ ਅਠਾਈ ਦਾ ਇਜਲਾਸ ਹੋਏਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ ਵਿੱਚ ਸ਼ਾਇਦ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਜਿਹੜੀ ਆ ਉਹ ਵਧੀਆ ਫੈਸਲਾ ਸ਼ਾਇਦ ਲੈ ਕੇ ਸਿੱਖ ਪੰਥ ਦੇ ਹੱਕ 'ਚ ਤੇ ਇਸ ਸਾਰੇ ਵਰਤਾਰੇ ਨੂੰ ਮਿਟਾ ਸਕੇ। ਸੋ ਕਿਹੋ ਜਿਹਾ ਭਾਂਪਦੇ ਹੋ ਆਉਣ ਵਾਲੀ ਇਸ ਇਜਲਾਸ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਅਕਾਲ ਚੈਨਲ ਦੇ ਸਾਰੇ ਸਰੋਤੇ ਜਿੱਥੇ ਜਿੱਥੇ ਵੀ ਆਪ ਜੀ ਬੈਠੇ ਹੋ, ਸਾਰਿਆਂ ਨੂੰ ਮੈਂ ਫਤਿਹ ਸਾਂਝੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਅਜਿਹੀ ਖਬਰ ਜੋ ਸਵੇਰੇ ਮਿਲਣ ਨੂੰ ਦੇਖਣ ਨੂੰ ਮਿਲੀ ਹੈ, ਮੈਂ ਸਭ ਤੋਂ ਪਹਿਲਾਂ ਉਸ ਆਪਣੇ ਵੀਰ ਨੂੰ ਮੈਂ ਜ਼ਰੂਰ ਸ਼ਰਧਾਂਜਲੀ ਭੇਟ ਕਰੂੰਗਾ, ਉਹ ਸਰਦਾਰ ਮਹਿਲ ਸਿੰਘ ਜੀ ਜੋ ਬੱਬਰ ਖਾਲਸਾ ਨਾਲ ਸੰਬੰਧਿਤ ਸਨ ਔਰ ਸਾਰੀ ਜ਼ਿੰਦਗੀ ਉਹਨਾਂ ਨੇ ਜਲਾਦ ਵਤਨੀ ਦੇ ਵਿੱਚ ਔਰ ਸੰਘਰਸ਼ ਲਈ ਲਾਈ ਆ। ਅੱਜ ਉਹ ਖਬਰ ਜਦੋਂ ਸਵੇਰੇ ਹੀ ਦੇਖੀ ਆ ਕਿ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਉਹ ਸਤਿਗੁਰਾਂ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਸੋ ਬੜਾ ਮਨ ਨੂੰ ਜਿਹੜਾ ਇੱਕ, ਕਿਉਂਕਿ ਉਹਨਾਂ ਨਾਲ ਸਮਾਂ ਕੁਛ
ਜੀ
ਬਿਤਾਉਣ ਨੂੰ ਮਿਲਿਆ, ਮਿਲਣ ਦਾ ਵੀ ਮਿਲਿਆ, ਔਰ ਬੜੀ ਇੱਕ ਇਹੋ ਜਿਹੀ ਕਸ਼ਿਸ਼ ਸ਼ਖਸੀਅਤ ਸੀਗੀ ਜਿਹੜਾ ਉਹਨਾਂ ਨੂੰ ਮਿਲਦਾ ਸੀ ਉਹਨਾਂ ਨੂੰ ਜ਼ਰੂਰ ਉਹ ਖਿੱਚ ਲੈਂਦੇ ਸੀਗੇ ਔਰ ਬੜੀ ਡੂੰਘੀ ਸੋਚ ਰੱਖਦੇ ਸੀ ਔਰ ਸਾਰੀ ਜ਼ਿੰਦਗੀ ਜਿਹੜੀ ਸੀ ਉਹ ਸੰਘਰਸ਼ ਭਰੀ ਆਪਣੀ ਸਮਾਪਤ ਕਰਕੇ ਅੱਜ ਉਹ ਇਸ ਸੰਸਾਰ ਤੋਂ ਅਲਵਿਦਾ ਕਹਿ ਗਏ ਹਨ।
ਹੂੰ
ਸੋ ਦਾਸ ਸਿੱਖ ਫੈਡਰੇਸ਼ਨ ਯੂਕੇ ਔਰ ਆਪਣੇ ਵੱਲੋਂ ਉਸ ਵੀਰ ਨੂੰ ਸ਼ਰਧਾਂਜਲੀ, ਸ਼ਰਧਾ ਦੇ ਫੁੱਲ ਭੇਟ ਕਰਦਾ, ਅਰਦਾਸ ਕਰਦਾ ਹੈ ਕਿ ਸਤਿਗੁਰੂ ਜੀ ਉਸ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਸਾਰੇ ਪਰਿਵਾਰ, ਸਾਕ ਸੰਬੰਧੀ, ਸੱਜਣਾ ਮਿੱਤਰਾਂ ਨੂੰ ਸਤਿਗੁਰੂ ਜੀ ਬਲ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਉਹਨਾਂ ਨੂੰ ਭਾਲਾ ਮੰਨਣ ਦਾ ਜੋ ਹੈ ਬਲ ਸਤਿਗੁਰੂ ਜੀ ਬਖਸ਼ਣ। ਸੋ ਇਹਦੇ ਨਾਲ ਹੀ ਜੋ ਆਪ ਜੀ ਦਾ ਸਵਾਲ ਇੱਕ ਮੈਂ ਸਮਝਦਾ ਕਿ ਬਹੁਤ ਇੱਕ ਵਾਈਡਰ ਰੇਂਜ ਦੇ ਵਿੱਚ ਜਿਸ ਢੰਗ ਨਾਲ ਆਪ ਜੀ ਨੇ ਦਰਸਾਇਆ ਕਿ ਦੋ ਦਸੰਬਰ ਦਾ ਜਿਹੜਾ ਵਰਤਾਓ ਆ ਔਰ ਦੋ ਦਸੰਬਰ ਤੋਂ ਅਕਾਲ ਤਖਤ ਸਾਹਿਬ ਤੋਂ ਜੋ ਇਸ ਢੰਗ ਨਾਲ ਹੁਕਮਨਾਮੇ ਆਉਣੇ ਔਰ ਉਹਦੇ ਨਾਲ ਜਿਸ ਢੰਗ ਨਾਲ ਸਿੱਖ ਕੌਮ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਇੱਕ ਇਹ ਸਮਝੋ ਕਿ ਅਕਾਲ ਤਖਤ ਪ੍ਰਤੀ ਮੁੜ ਕੇ ਅਜਿਹੀ ਇੱਕ ਜਾਗਰਤੀ ਆਉਣੀ ਔਰ ਇੱਕ ਅਜਿਹੀ ਮੁੜ ਕੇ ਇਹ ਚੀਜ਼ ਆ ਜਾਣੀ ਕਿ ਕੀ ਅਕਾਲ ਤਖਤ ਤੋਂ ਵਾਕਿਆ ਹੀ ਅਜਿਹੇ ਫੈਸਲੇ ਆ ਸਕਦੇ ਆ, ਇੱਕ ਉਸ ਵੇਲੇ ਕੁਐਸਚਨ ਮਾਰਕ ਜਿਹਾ।
ਹੂੰ
ਤੇ ਜਦੋਂ ਲੋਕਾਂ ਨੇ ਉਹ ਫੈਸਲੇ ਦੇਖੇ ਤੇ ਲੋਕਾਂ ਨੂੰ ਮੁੜ ਕੇ ਉਹ ਸਮਾਂ ਯਾਦ ਆ ਗਿਆ ਜਦੋਂ ਕਿਸੇ ਵੇਲੇ ਅਕਾਲ ਤਖਤ ਤੋਂ ਅਜਿਹੇ ਫੈਸਲੇ ਵੱਡੇ ਵੱਡੇ ਰਾਜੇ ਮਹਾਰਾਜਿਆਂ ਦੇ ਕੋੜੇ ਮਾਰ ਕੇ ਉਹਨੂੰ ਸਜ਼ਾਵਾਂ ਦੇ ਕੇ ਔਰ ਉਸ ਉਸੇ ਹੀ ਉਸੇ ਹੀ ਤਖਤ ਦਾ ਜਿਹੜਾ ਮਾਣ ਮਰਿਆਦਾ ਸੀ, ਜਿਹੜੀ ਪਿਛਲੇ ਤਕਰੀਬਨ ਪੰਤਾਲੀ ਪੰਜਾਹ ਸਾਲ ਇਹ ਲੋਕਾਂ ਨੇ ਇਸ ਢੰਗ ਨਾਲ ਉਹਨੂੰ ਖਤਮ ਕਰਤਾ ਕਿ ਅੱਜ ਤਕਰੀਬਨ ਤਕਰੀਬਨ ਜੇ ਮੈਂ ਗਲਤ ਨਾ ਹੋਵਾਂ ਤੇ ਮੈਂ ਇਹ ਕਹਾਂ ਕਿ ਲੋਕਾਂ ਦਾ ਯਕੀਨ ਜਿਹੜਾ ਸੀ ਉਹ ਜਾ ਚੁੱਕਾ ਸੀਗਾ ਕਿ ਅਕਾਲ ਤਖਤ ਹਰ ਸਿੱਖ ਉਹਦੇ ਨਾਲ ਜੁੜਿਆ ਆ।
ਹੂੰ ਦਿੱਤੇ ਜਾਂਦੇ। ਹੂੰ ਹੂੰ
ਪਰ ਜਿਸ ਢੰਗ ਨਾਲ ਉੱਥੋਂ ਫੈਸਲੇ ਲਗਾਏ ਇੱਦਾਂ ਦੇ ਉਹਨਾਂ ਕਰਪਟ ਉਹਨਾਂ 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 ਲੋਕਾਂ ਨੂੰ ਜਿਨ੍ਹਾਂ ਨੇ ਬਹੁਤ ਵੱਡੇ ਕੁਕਰਮ ਕੀਤੇ, ਕੁਕਰਮੀ ਲੋਕਾਂ ਨੂੰ ਉੱਥੋਂ ਉੱਥੋਂ ਮਾਫੀਆਂ ਦਵਾਈਆਂ ਗਈਆਂ, ਉਹਨਾਂ ਲੋਕਾਂ ਨੂੰ ਮਾਫ ਕਰ ਦਿੱਤਾ ਗਿਆ ਔਰ ਉਹਨਾਂ ਲੋਕਾਂ ਨੂੰ ਕਈਆਂ ਨੂੰ ਤਨਖਾਹ ਲਾਈਆਂ ਗਈਆਂ ਜਿਨ੍ਹਾਂ ਦਾ ਦੋਸ਼ ਨਹੀਂ ਹੁੰਦਾ, ਕਿਉਂਕਿ ਫੈਸਲੇ ਅਕਾਲ ਤਖਤ ਤੋਂ ਨਹੀਂ ਸੀ ਹੋ ਰਹੇ। ਇੱਕ ਪਾਰਟੀ ਕਿ ਭਾਰੂ ਸੀਗੀ, ਬੜੇ ਲੰਮੇ ਸਮੇਂ ਤੋਂ ਭਾਰੂ ਸੀ, ਉਹਨਾਂ ਨੇ ਆਪਣੇ ਢੰਗ ਨਾਲ ਅਕਾਲ ਤਖਤ ਨੂੰ ਬਹੁਤ ਇੱਕ ਨੀਵਾਂ ਦਿਖਾਲਣ ਲਈ ਉਹ ਉੱਥੋਂ ਫੈਸਲੇ ਕਰਾਏ।
ਹੂੰ ਹੂੰ ਹੂੰ
ਔਰ ਜਿਹੜੇ ਜਥੇਦਾਰ ਸਾਹਿਬ ਜਿਨ੍ਹਾਂ ਦੀ ਬਹੁਤ ਵੱਡੀ ਇੱਕ ਪੋਜੀਸ਼ਨ ਹੁੰਦੀ ਆ ਔਰ ਸਿੱਖ ਕੌਮ ਉਹਨਾਂ ਨੂੰ ਇੱਕ ਇਸ ਢੰਗ ਨਾਲ ਦੇਖਦੀ ਆ ਕਿ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲਿਆ ਜਿਹੜਾ ਸ਼ਬਦ ਆ ਉਹ ਧੁਰ ਅਕਾਲ ਪੁਰਖ ਭਾਵ ਗੁਰੂ ਸਾਹਿਬ ਦਾ ਵਰਤਾਇਆ, ਕਿਉਂਕਿ ਉਹ ਪੋਜੀਸ਼ਨ ਹੀ ਐਸੀ ਹੈ। ਛੇਵੇਂ ਪਾਤਸ਼ਾਹ ਨੇ ਜਦੋਂ ਅਕਾਲ ਤਖਤ ਸਾਹਿਬ ਦੀ ਜਿਹੜੀ ਆ ਉਹ ਸਿਰਜਣਾ ਕੀਤੀ ਆ, ਉਹ ਮੀਰੀ ਪੀਰੀ ਦਾ ਸਿਧਾਂਤ ਬਣਾ ਕੇ ਕੀਤੀ ਕਿ ਉੱਥੋਂ ਸਿੱਖਾਂ ਨੂੰ ਜਿਹੜੀ ਰਾਜਨੀਤਿਕ ਤੇ ਧਾਰਮਿਕ ਵਾਹੀ ਮਿਲਣੀ ਆ।
ਹੂੰ ਹੂੰ ਜੀ।
ਲੇਕਿਨ ਹੋਇਆ ਕੀ ਆ ਗੁਰਪ੍ਰੀਤ, ਉੱਥੇ ਹੋਇਆ ਕੀ ਆ ਕਿ ਉਹਨਾਂ ਲੋਕਾਂ ਦਾ ਇੰਨਾ ਗਲਬਾ ਬਣ ਗਿਆ ਕਿ ਉੱਥੋਂ ਫੈਸਲੇ ਉਹ ਆਉਂਦੇ ਸੀ ਜੋ ਕੁਛ ਉਹ ਲੋਕ ਕਹਿੰਦੇ ਸੀ।
ਹੂੰ
ਈਵਨ ਕਿ ਜਥੇਦਾਰਾਂ ਨੂੰ ਆਪਣੇ ਘਰ ਸੱਦ ਸੱਦ ਕੇ ਉਹਨਾਂ ਨੂੰ ਜਲੀਲ ਕਰਕੇ ਉਹਨਾਂ ਤੋਂ ਗਲਤ ਫੈਸਲੇ ਜਿਹੜੇ ਸੀ ਉਹ ਕਰਵਾਏ ਜਾਂਦੇ ਸੀ।
ਹੂੰ
ਔਰ ਸਿੰਘ ਸਾਹਿਬਾਨ ਜਿਨ੍ਹਾਂ ਦਾ ਵੱਡਾ ਮਾਣ ਆ, ਉਹਨਾਂ ਨੂੰ ਬਹੁਤ ਨੀਵੇਂ ਦਿਖਾਲ ਕੇ ਕਿ ਜਿੱਦਾਂ ਉਹਨਾਂ ਦੇ ਕੋਈ ਕੋਈ ਕਰਿੰਦੇ ਹੁੰਦੇ ਆ, ਇਸ ਢੰਗ ਨਾਲ ਉਹਨੂੰ ਵਰਤਿਆ ਗਿਆ, ਜਿਹਦੇ ਨਾਲ ਸਿੱਖ ਕੌਮ ਜਿਹੜੀ ਸੀ ਬਹੁਤ ਪਰੇਸ਼ਾਨੀ ਵਿੱਚ ਸੀ।
ਹੂੰ ਹੂੰ
ਇਹ ਸਮਝ ਲਓ ਕਿ ਇੱਕ ਲਾਚਾਰ ਇੱਕ ਹੁੰਦਾ, ਲਾਚਾਰ ਸ਼ਬਦ ਜਿਹੜਾ ਭਾਵ ਹੁੰਦਾ ਕਿ ਆਪਾਂ ਦੁਖੀ ਆ, ਪਰ ਆਪਾਂ ਕੁਝ ਕਰ ਨਹੀਂ ਸਕਦੇ।
ਹੂੰ ਹੂੰ ਕਰ ਨਹੀਂ ਸਕਦੇ। ਹੂੰ
ਲਾਚਾਰ ਸ਼ਬਦ ਵਰਤਿਆ, ਭਾਵ ਮੈਂ ਇਸ ਕਰਕੇ ਕਿ ਅਸੀਂ ਸਾਰੇ ਦੁਖੀ ਬਹੁਤ ਸੀ, ਸਾਰਾ ਸਿੱਖ ਕੌਮ ਦੁਖੀ ਸੀ, ਲੇਕਿਨ ਉਹਨਾਂ ਲੋਕਾਂ ਨੇ ਆਪਣਾ ਪ੍ਰਭਾਵ ਇਸ ਢੰਗ ਨਾਲ ਬਣਾ ਲਿਆ ਸੀ ਕਿ ਕਿਸੇ ਦੀ ਉੱਥੇ ਪਹੁੰਚ ਹੈ ਹੀ ਨਹੀਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਆਪਣਾ ਵਿਧਾਨ ਆ, ਜਿਹੜੇ ਤੇ ਜਿਹਦੇ ਬਣਾ ਤੇ ਉਹ ਕਹਿੰਦੇ ਆ ਕਿ ਅਸੀਂ ਜਥੇਦਾਰਾਂ ਨੂੰ ਲਾ ਤੇ ਲਾਹ ਸਕਦੇ ਆ, ਉਹ ਵਿਧਾਨ ਜਿਹੜਾ ਜਦੋਂ ਮੈਨੂੰ ਕਿਸੇ ਨੇ ਭੇਜਿਆ, ਉਹਦੇ ਜਿਹੜਾ ਅਖੀਰਲਾ ਪੈਰਾ ਆ ਉਹਦੇ ਵਿੱਚ ਬਹੁਤ ਸਪਸ਼ਟ ਜਿਹੜਾ ਲਿਖਿਆ ਆ ਕਿ ਪੰਜਾਂ ਤਖਤਾਂ ਦੇ ਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਆ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਲਾ ਤੇ ਹਟਾ ਨਹੀਂ ਸਕਦੀ।
ਹੂੰ ਹੂੰ ਹੂੰ
ਬਹੁਤ ਕਲੀਅਰ ਆ, ਕਿਉਂਕਿ ਇਹਨਾਂ ਨੇ ਇੱਕ ਪ੍ਰਚਲਿਤ ਬਣਾ ਲਈ, ਕਿਉਂਕਿ ਇਹ ਲਾਉਂਦੇ ਸੀਗੇ ਤੇ ਲਾਹੁੰਦੇ ਸੀ।
ਹੂੰ ਹੂੰ
ਸਾਨੂੰ ਸਾਰਿਆਂ ਨੂੰ ਯਕੀਨ ਹੀ ਹੋ ਗਿਆ, ਆਪਾਂ ਸਾਰਿਆਂ ਨੂੰ ਤਕਰੀਬਨ ਤਕਰੀਬਨ ਇਹ ਗੱਲ ਇਹ ਆਪਾਂ ਮੰਨ ਹੀ ਲਈ ਗੱਲ, ਇਹ ਆਪਾਂ ਮੰਨ ਲਈ ਕਿ ਬਾਕੀ ਇਹ ਜਦੋਂ ਹੁਣ ਹੁਣ ਵੀ ਇਹ ਕਹਿੰਦੇ ਜੀ ਜਦੋਂ ਲਾਉਂਦੇ ਆ ਤੇ ਲਾਉਣੇ ਉਹਨਾਂ ਨੇ ਹੀ ਆ, ਪਰ ਵਿਧਾਨ ਦੇ ਵਿੱਚ ਵਿਧਾਨ ਦੇ ਵਿੱਚ ਬਿਲਕੁਲ ਨਹੀਂ।
ਹੂੰ ਐਂ ਲੱਗਣ ਲੱਗ ਗਿਆ। ਹੂੰ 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 ਹੂੰ
ਪੰਜਾਂ ਤਖਤਾਂ ਦੇ ਜਥੇ ਸਿੰਘ ਸਾਹਿਬਾਨ ਤੇ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਆ ਸਿੰਘ ਸਾਹਿਬ ਜੀ, ਉਹਨਾਂ ਉਹ ਇਹਨਾਂ ਦੇ ਅਧਿਕਾਰ ਖੇਤਰ ਵਿੱਚ ਨਹੀਂ।
ਹੂੰ ਜੀ
ਉਹਨਾਂ ਨੂੰ ਲਾਉਣ ਤੇ ਲਾਉਣ ਦਾ ਵਧਾਉਣ ਦਾ ਜਿਹੜਾ ਲਾਉਣ ਦਾ ਤੇ ਠੋਹਣ ਦਾ ਜਿਹੜਾ ਸੀਗਾ ਉਹ ਲੰਮੇ ਸਮੇਂ ਤੋਂ ਜਦੋਂ ਤੋਂ ਅਕਾਲ ਤਖਤ ਸਾਹਿਬ ਹੋਂਦ ਵਿੱਚ ਆਇਆ, ਉਸ ਵੇਲੇ ਤਕਰੀਬਨ ਸਾਰੀਆਂ ਜਿਹੜੀਆਂ ਸਭਾ ਸੁਸਾਇਟੀਆਂ, ਸਾਰੀਆਂ ਸੰਪਰਦਾਵਾਂ, ਸਾਰੇ ਬੁੱਧੀਜੀਵ ਉਹ ਬੈਠਦੇ ਸੀ, ਬੈਠ ਕੇ ਵਿਚਾਰ ਕਰਦੇ ਸੀ, ਵਿਚਾਰ ਕਰਕੇ ਫੇਰ ਸਿੰਘ ਸਾਹਿਬਾਨ ਦੀ ਨਿਯੁਕਤੀ ਹੁੰਦੀ ਸੀ।
ਹੂੰ
ਔਰ ਬਾਅਦ ਸਰਕਾਰ ਉਹਨਾਂ ਨੂੰ ਸਾਰੀਆਂ ਸੰਸਥਾਵਾਂ ਜਿਹੜੀਆਂ ਸੀ ਉਹ ਫਿਰ ਸਰੋਪੇ ਭੇਟ ਕਰਕੇ ਉਹਨਾਂ ਨੂੰ ਪੋਜੀਸ਼ਨਾਂ ਤੇ ਰੱਖਦੇ ਸੀ।
ਹੂੰ
ਉਹ ਇਹਨਾਂ ਲੋਕਾਂ ਦੇ ਅਧੀਨ ਨਹੀਂ ਸੀ ਹੁੰਦੇ। ਲੇਕਿਨ ਪਿਛਲੇ ਕੁਝ ਸਮੇਂ ਤੋਂ ਕੁਝ ਸਮੇਂ ਤੋਂ ਇਹਨਾਂ ਨੇ ਉਹਨਾਂ ਨੂੰ ਆਪਣੇ ਇਸ ਢੰਗ ਨਾਲ ਅਧੀਨ ਕਰ ਲਿਆ ਕਿ ਉਹਨਾਂ ਕੋਲ ਕੋਈ ਅਧਿਕਾਰ ਰਹਿ ਹੀ ਨਹੀਂ ਸੀ ਗਿਆ, ਸਿਵਾਏ ਇਸ ਗੱਲ ਦੇ ਉਹ ਇਹਨਾਂ ਦੇ ਕਰਿੰਦੇ ਬਣ ਕੇ ਬਹਿ ਗਏ ਸੀਗੇ।
ਬਿਲਕੁਲ ਹੂੰ ਹੂੰ
ਸੋ ਦੋ ਤਰੀਕ ਦਾ ਜਿਹੜਾ ਫੈਸਲਾ ਸੀ, ਮੈਂ ਥੋੜ੍ਹਾ ਜਿਹਾ ਪਿਛੋਕੜ ਇਸ ਕਰਕੇ ਦੱਸਿਆ ਕਿ ਸੰਗਤਾਂ ਨੂੰ ਇਹ ਇਹ ਜ਼ਰੂਰੀ ਹੈ ਦੱਸਣਾ ਕਿ ਉਹ ਫੈਸਲੇ ਜਿਹੜੇ ਆ ਕਿਸੇ ਵੇਲੇ ਚੰਗੇ ਹੁੰਦੇ ਸੀਗੇ, ਕਿਉਂ ਕਿਸ ਢੰਗ ਨਾਲ ਇਹਨਾਂ ਦਾ ਜਦੋਂ ਜ਼ੋਰ ਪੈ ਗਿਆ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਤਕਰੀਬਨ ਤਕਰੀਬਨ ਪੂਰੇ ਤਰ੍ਹਾਂ ਆਪਣੇ ਕੰਟਰੋਲ 'ਚ ਰੱਖਿਆ, ਉਹਦੀ ਵੀ ਕੀਤੀ।
ਬਿਲਕੁਲ ਹੂੰ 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 ਕਰ ਲਿਆ। ਹੂੰ ਹੂੰ
ਇੱਕ ਪਰਿਵਾਰ ਤਕਰੀਬਨ ਇੰਨਾ ਹਾਵੀ ਹੋ ਗਿਆ ਸੀਗਾ, ਜੇ ਕਿਸੇ ਨੇ ਜੇ ਕਿਸੇ ਨੇ ਜੁਰਤ ਵੀ ਕੀਤੀ ਤਾਂ ਉਹਨੂੰ ਇਸ ਢੰਗ ਨਾਲ ਜਲੀਲ ਕਰਕੇ ਕੱਢਿਆ ਗਿਆ ਤਾਂ ਕਿ ਦੂਜਾ ਹੋਰ ਕੋਈ ਜੁਰਤ ਹੀ ਨਾ ਕਰ ਸਕੇ।
ਹੂੰ
ਮੈਂ ਤੁਹਾਨੂੰ ਇੱਕ ਇੱਕ ਮਿਸਾਲ ਦੇਣੀ ਆ, ਬਹੁਤੇ ਦਰਸ਼ਕ ਜਿਹੜੇ ਆ ਉਹਨਾਂ ਨੂੰ ਪਤਾ ਹੋਊਗਾ।
ਹੂੰ ਹੂੰ ਜੀ
ਜਥੇਦਾਰ ਕੁਲਦੀਪ ਜਥੇਦਾਰ ਕੁਲਦੀਪ ਸਿੰਘ ਜੀ ਬੰਡਾਲਾ ਦੁਆਬੇ ਦੇ ਬਹੁਤ ਇੱਕ ਨੇਤਾ, ਉੱਘੇ ਨੇਤਾ ਔਰ ਬਹੁਤ ਹੀ ਸੂਝਵਾਨ, ਬਹੁਤ ਸਿਆਣੇ, ਉਸ ਵੇਲੇ ਤੇ ਪੜ੍ਹੇ ਲਿਖੇ, ਔਰ ਉਹਨਾਂ ਦਾ ਸਾਡੇ ਇਲਾਕੇ ਦੁਆਬੇ ਦੇ ਵਿੱਚ ਬੜਾ ਤਕੜਾ ਪ੍ਰਭਾਵ ਸੀਗਾ। ਉਹ ਇੰਗਲੈਂਡ ਦੇ ਵਿੱਚ ਆਏ ਇੰਗਲੈਂਡ ਦੇ ਵਿੱਚ ਆਏ ਇੰਗਲੈਂਡ ਦੇ ਵਿੱਚ ਸਾਨੂੰ ਮੌਕਾ ਮਿਲਿਆ ਉਹਨਾਂ ਨੂੰ ਮਿਲਣ ਦਾ।
ਅੱਛਾ। ਹੂੰ
ਅਸੀਂ ਉਹਨਾਂ ਨੂੰ ਉਹਨਾਂ ਨੂੰ ਬੈਠ ਕੇ ਮੀਟਿੰਗ ਕੀਤੀਆਂ ਕਈ, ਉਹਨਾਂ ਨੂੰ ਅਸੀਂ ਇਸ ਢੰਗ ਨਾਲ ਬੇਨਤੀਆਂ ਕੀਤੀਆਂ ਕਿ ਜਥੇਦਾਰ ਸਾਹਿਬ ਜਿਸ ਢੰਗ ਨਾਲ ਇਸ ਵੇਲੇ ਪਿੱਛੇ ਇਹ ਲੋਕ ਕੰਮ ਕਰ ਰਹੇ ਆ, ਇਹ ਬਹੁਤ ਵੱਡਾ ਨੁਕਸਾਨ ਕੌਮ ਦਾ ਹੋ ਰਿਹਾ, ਤੁਸੀਂ ਜ਼ਰੂਰ ਉੱਥੇ ਜਾ ਕੇ ਇਹਨਾਂ ਨਾਲ ਗੱਲਬਾਤ ਕਰੋ।
ਹੂੰ
ਉਹ ਉੱਥੇ ਗਏ ਗੁਰਪ੍ਰੀਤ, ਉੱਥੇ ਗਏ ਜਦੋਂ ਜਾ ਕੇ ਉਹਨਾਂ ਨੇ ਬਾਦਲ ਸਾਹਿਬ ਨਾਲ ਗੱਲਬਾਤ ਕੀਤੀ, ਇਹਦੇ ਇਹ ਹੋ ਗਿਆ ਕਿ ਇਹਨੂੰ ਪਤਾ ਨਹੀਂ ਪਿੱਛੋਂ ਕੋਈ ਬਾਹਰਲੇ ਲੋਕਾਂ ਨੇ ਚੱਕਸਲ ਕਰ ਦਿੱਤੀ ਆ।
ਜੀ। ਹੂੰ
ਉਹਨਾਂ ਨੇ ਉਹਨੂੰ ਇਸ ਢੰਗ ਨਾਲ ਜਲੀਲ ਕਰਕੇ ਪਾਰਟ ਉਹ ਪਾਰਟੀ ਚੋਂ ਵੀ ਵਿਚਾਰਾ ਛੱਡ ਗਿਆ। ਉਹਨੂੰ ਤਕਰੀਬਨ ਤਕਰੀਬਨ ਰੋਲ ਉਹਨੂੰ ਰੋਲ ਦਿੱਤਾ।
ਹੂੰ
ਦੇਖੋ, ਇੱਕ ਐਡੇ ਵੱਡੇ ਕੱਦ ਦੇ ਲੀਡਰ ਨੂੰ ਰੋਲ ਦਿੱਤਾ।
ਨਾਮੀ ਹੂੰ ਹੂੰ ਹੂੰ
ਇਹ ਤੋਂ ਬਾਅਦ ਬਹੁਤ ਮਿਸਾਲਾਂ, ਇਹ ਮਿਸਾਲ ਮੈਂ ਦਿੱਤੀ ਆ ਕਿ ਇੱਕ ਬਹੁਤ ਵੱਡੇ ਕੱਦ ਵਾਲੇ ਸੀਗੇ, ਲੇਕਿਨ ਛੋਟੇ ਕਿਸੇ ਲੀਡਰ ਦੀ ਜ਼ਰੂਰਤ ਨਹੀਂ ਬਣਦੀ।
ਹੂੰ ਜੀ ਹੂੰ
ਜੇ ਕੋਈ ਚੰਦੂ ਮਾਜਰੇ ਵਾਲੇ ਵੀ ਗਏ ਆ, ਉਹਨਾਂ ਨੇ ਪਰਵਾਹ ਹੀ ਨਹੀਂ ਕੀਤੀ, ਆਪ ਹੀ ਉੱਥੋਂ ਮਿੰਨਤਾਂ ਤਰਲੇ ਕਰਕੇ ਉਹਦੇ ਤੇ ਮੁੜ ਕੇ ਆਉਂਦੇ ਰਹੇ ਆ।
ਹੂੰ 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 ਵਾਪਸ ਆ ਗਏ।
ਇਸ ਢੰਗ ਨਾਲ ਇਹਨਾਂ ਨੇ ਉਹਨਾਂ ਨੂੰ ਯੂਜ਼ ਕੀਤਾ।
ਹੂੰ ਹੂੰ
ਦੋ ਤਰੀਕ ਦੇ ਫੈਸਲੇ ਤੋਂ ਬਾਅਦ ਜਦੋਂ ਦੋ ਫੈਸਲੇ ਹੋਏ ਆ, ਤੇ ਉਹ ਫੈਸਲੇ ਤੁਸੀਂ ਇਹ ਸਮਝੋ, ਉਹ ਫੈਸਲੇ ਇਦਾਂ ਲੱਗਦਾ ਸੀ ਕਿ ਉੱਥੇ ਕੋਈ ਕਲਾ ਵਰਤੀ ਛੇਵੇਂ ਪਾਤਸ਼ਾਹ ਦੀ।
ਬਿਲਕੁਲ ਹੂੰ ਵਰਤੀ ਹੂੰ ਬਿਲਕੁਲ।
ਕਿਸੇ ਨੂੰ ਮਹਿਸੂਸ ਨਹੀਂ ਸੀ ਪਹਿਲਾਂ ਹੁੰਦਾ ਭਈ ਇਹ ਜਥੇਦਾਰ ਇੰਨੀ ਜੁਰਤ ਕਿੱਦਾਂ ਵਿਚਾਰੇ ਕਰ ਲੈਣਗੇ, ਪਰ ਪਤਾ ਨਹੀਂ ਕਿੱਦਾਂ ਹੋਈ ਆ।
ਹੂੰ ਹੂੰ
ਉਹਨਾਂ ਨਾਲ ਜਦੋਂ ਅਸੀਂ ਗੱਲਬਾਤ ਵੀ ਕੀਤੀ, ਉਹਨੇ ਖੁਦ ਮੰਨਿਆ ਵੀ ਸਵੇਰ ਤੱਕ ਸਾਨੂੰ ਖੁਦ ਨੂੰ ਸੀ ਪਤਾ ਨਹੀਂ ਸੀ ਸਾਨੂੰ ਭਈ ਕੀ ਗੱਲ ਤੇ ਕਿਵੇਂ ਕਰਾਂਗੇ।
ਹੂੰ ਹੂੰ ਕਰਾਂਗੇ, ਬਿਲਕੁਲ।
ਲੇਕਿਨ ਕਹਿੰਦੇ ਅਸੀਂ ਜਾ ਕੇ ਦਰਬਾਰ ਸਾਹਿਬ, ਪਹਿਲਾਂ ਦਰਬਾਰ ਸਾਹਿਬ ਗਏ ਆ, ਦਰਬਾਰ ਸਾਹਿਬ ਜਾ ਕੇ ਦੇਗ ਕਰਾਈ, ਅਰਦਾਸ ਕੀਤੀ, ਫਿਰ Akaltakht ਸਾਹਿਬ ਦੇ ਆਏ, ਦੇਗ ਕਰਾਈ, ਅਰਦਾਸ ਕੀਤੀ। ਉਹ ਤੋਂ ਬਾਅਦ ਕਹਿੰਦੇ ਅਸੀਂ ਉੱਥੇ ਜਾ ਕੇ ਉੱਥੇ ਬੈਠ ਗਏ ਆ ਪੰਜੇ ਸਿੰਘ ਸਾਹਿਬ, ਤੇ ਇੱਕ ਕਲਾ ਹੀ ਵਰਤੀ ਆ ਕਿ ਸਾਰੇ ਸੰਸਾਰ ਸਾਰੇ ਸੰਸਾਰ ਨੇ ਦੇਖਿਆ ਕਿ ਇਸ ਢੰਗ ਨਾਲ ਉਹ ਲੋਕ ਜਿਹੜੇ ਕਹਿੰਦੇ ਸੀ ਕਿ ਕਿਸੇ ਦੀ ਜ਼ਰੂਰਤ ਹੀ ਨਹੀਂ, ਉਹ ਨੀਵੀਂ ਪਾ ਕੇ ਹਰ ਆਪਣਾ ਗੁਨਾਹ ਜਿਹੜਾ ਸੀ ਉਹਨਾਂ ਲੋਕਾਂ ਨੇ ਕਬੂਲ ਕੀਤਾ।
ਹੂੰ ਹੂੰ ਹੂੰ
ਔਰ ਉਸ ਕਬੂਲ ਕਰਨ ਤੋਂ ਬਾਅਦ ਇਹ ਤੁਸੀਂ ਦੇਖੋ ਵੀ ਲੋਕ ਕਹਿਣ ਲੱਗ ਪਏ ਸੀ ਵੀ ਅਕਾਲ ਤਖਤ ਜਿਹੜਾ ਮੁੜ ਕੇ ਅੱਜ ਸਿੱਖਾਂ ਦੇ ਵਿੱਚ ਇੱਕ ਬਹੁਤ ਵੱਡਾ ਮਾਣ ਪ੍ਰਾਪਤ ਕਰ ਗਿਆ।
ਹੂੰ
ਔਰ ਹੋਇਆ ਕੀ, ਉਸ ਗੱਲ ਨੂੰ ਅਜੇ ਤਕਰੀਬਨ ਮਹੀਨਾ ਨਹੀਂ ਸੀ ਪਿਆ, ਇਹਨਾਂ ਨੇ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਬਦਲੇ ਦੀ ਭਾਵਨਾ ਨਾਲ ਉਠਾਤਾ। ਔਰ ਉਹਦੇ ਤਕਰੀਬਨ ਮਹੀਨੇ ਦੇ ਵਿੱਚ ਵਿੱਚ ਹੀ ਦੂਜੇ ਸਿੰਘ ਸਾਹਿਬ ਦੋਏ, ਭਾਈ ਸੁਲਤਾਨ ਸਿੰਘ ਜੀ, ਭਾਈ ਰਘਬੀਰ ਸਿੰਘ, ਉਹਨਾਂ ਨੂੰ ਵੀ ਸੇਵਾ ਤੋਂ ਮੁਕਤ ਕੀਤਾ।
ਬਿਲਕੁਲ ਹੂੰ
ਜਦੋਂ ਇਹ ਸਾਰੀਆਂ ਘਟਨਾਵਾਂ ਵਾਪਰਦੀਆਂ, ਅਸੀਂ ਉਹਦੇ ਉਹਨਾਂ ਦੌਰਾਨ ਇੱਥੇ ਇੰਗਲੈਂਡ ਦੇ ਵਿੱਚ ਵੀ, ਹੋਰ ਮੁਲਕਾਂ ਦੇ ਵਿੱਚ ਵੀ, ਪਰ ਮੈਂ ਕਹੂੰਗਾ ਬੜੇ ਮਾਣ ਨਾਲ ਮੈਂ ਕਹੂੰਗਾ ਵੀ ਇੰਗਲੈਂਡ ਦੀਆਂ ਸੰਗਤਾਂ ਨੇ ਬਹੁਤ ਇੱਕ ਚੰਗਾ ਵਧੀਆ ਉਸ ਵੇਲੇ ਸਾਰਾ ਪੰਥ ਤਕਰੀਬਨ ਇਕੱਠਾ ਹੋਇਆ। ਇਕੱਠਾ ਹੋਣ ਤੋਂ ਬਾਅਦ ਅਸੀਂ ਸਿੰਘ ਸਾਹਿਬ ਦੇ ਸਿੰਘ ਸਾਹਿਬਾਨ ਦੇ ਹੱਕ ਦੇ ਵਿੱਚ ਡਟ ਕੇ ਇੱਥੋਂ ਜਿਹੜੇ ਸੀ ਆਵਾਜ਼ ਬੁਲੰਦ ਕੀਤੀ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਵੀ ਬੜਾ ਬਲ ਮਿਲਿਆ। ਉਹਨਾਂ ਨੇ ਵੀ ਫਿਰ ਥੋੜ੍ਹਾ ਜਿਹਾ ਉੱਠ ਪਏ। ਔਰ ਜੇ ਨਾਲ ਇਹਨਾਂ ਨੇ ਫਿਰ
ਬਿਲਕੁਲ। ਸੋ ਭਾਈ ਸਾਹਿਬ ਜੀ, ਸੋ ਹਾਲਾਂਕਿ ਅਸੀਂ ਇਹ ਸਾਰੇ ਵਰਤਾਰੇ ਦੀ ਗੱਲ ਕਰ ਰਹੇ ਹਾਂ, ਤੁਸੀਂ ਵੀ ਅੱਜ ਦੇਖਿਆ ਹੋਊਗਾ ਕਿ ਜਿੱਥੇ ਬਕਾਇਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਮੁੜ ਤੋਂ ਆਪਣਾ ਕਾਰਜਕਾਲ ਸੰਭਾਲ ਲਿਆ। ਮੈਂ ਇੱਥੇ ਥੋੜਾ ਜਿਹਾ ਇਹ ਜਾਣਨਾ ਚਾਹੂੰਗੀ ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਅਸਤੀਫਾ ਦਿੱਤਾ ਜਾਂਦਾ ਹੈ, ਜਿਸ ਵੇਲੇ ਅਸਤੀਫਾ ਦਿੱਤਾ ਜਾਂਦਾ ਹੈ ਉਸ ਵੇਲੇ ਬਕਾਇਦਾ ਉਹਨਾਂ ਨੇ ਕਿਹਾ ਵੀ ਮੈਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ। ਗਿਆਨੀ ਰਘਬੀਰ ਸਿੰਘ ਹੋਰਾਂ ਦੀ ਪੋਸਟ ਤੋਂ ਬਾਅਦ ਦੇ ਵਿੱਚ ਜਿਸ ਵੇਲੇ ਉਹ ਅਹੁਦੇ ਤੇ ਨਹੀਂ ਸਨ, ਉਸ ਤੋਂ ਬਾਅਦ ਦੇ ਵਿੱਚ ਅੰਤਰਿਮ ਕਮੇਟੀ ਦੇ ਵੱਲੋਂ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਗਿਆਨੀ ਸੁਲਤਾਨ ਸਿੰਘ ਹੋਰਾਂ ਦੀ ਸੇਵਾ ਮੁਕਤੀ ਕਰਾ ਦਿੱਤੀ ਜਾਂਦੀ, ਜਿਸ ਦੇ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਿਹੜਾ ਹੈ ਉਹਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਹਾਲਾਂਕਿ ਇਹ ਵੀ ਗੱਲਾਂ ਸਾਹਮਣੇ ਆਈਆਂ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ। ਮਨਾਉਣ ਦੇ ਲਈ ਵੱਖ-ਵੱਖ ਲੋਕ ਗਏ, ਇਹਨਾਂ ਦੇ ਵਿੱਚ ਖਾਸ ਤੌਰ ਤੇ ਗਿਆਨੀ ਰਘਬੀਰ ਸਿੰਘ ਹੋਰੀ ਵੀ ਗਏ, ਉਹਨਾਂ ਦੇ ਘਰੇ ਮਨਾਉਣ ਦੇ ਲਈ ਅਕਾਲੀ ਦਲ ਦਾ ਵਫਦ ਵੀ ਜਾਂਦਾ ਰਿਹਾ, ਹੋਰ ਲੋਕ ਵੀ ਪਹੁੰਚਦੇ ਨੇ। ਪਰ ਬੀਤੇ ਦਿਨੇ ਜਿਸ ਵੇਲੇ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ ਤੇ ਫਿਰ ਤੁਹਾਨੂੰ ਲੱਗਦਾ ਨਹੀਂ ਵੀ ਰਜ਼ਾਮੰਦੀ ਬੜੀ ਛੇਤੀ ਹੋ ਗਈ?
ਦੇਖੋ, ਬਹੁਤੇ ਤਾਂ ਦੇਖੋ ਇਹ ਕਈ ਗੱਲਾਂ ਹੁੰਦੀਆਂ ਜਿਹੜੀਆਂ ਤੁਸੀਂ ਜਿਹੜੇ ਸਿਆਸੀ ਗਲਿਆਰੇ ਉਹਨਾਂ ਦੇ ਵਿੱਚ ਜਿਸ ਢੰਗ ਨਾਲ ਗੱਲਬਾਤ ਚੱਲਦੀ ਹੁੰਦੀ ਆ, ਉਹਨਾਂ ਨੂੰ ਤੁਸੀਂ ਕਿਆਸ ਅਰਾਈ ਕਹਿ ਸਕਦੇ ਹੋ। ਉਹਨਾਂ ਦੇ ਤਕਰੀਬਨ ਕੋਈ ਬਹੁਤੇ ਸਬੂਤ ਆਪਣੇ ਕੋਲ ਨਹੀਂ ਹੁੰਦੇ, ਲੇਕਿਨ ਕਈ ਸਬੂਤ ਜਿਹੜੇ ਹੁੰਦੇ ਆ ਉਹ ਛੱਡ ਜਾਂਦੀ ਆ ਉਹ ਗੱਲਾਂ, ਜਾਂ ਜਿਸ ਢੰਗ ਨਾਲ ਉਹ ਤੋਂ ਬਾਅਦ ਵਰਤਾਰੇ ਹੁੰਦੇ ਆ, ਉਹ ਫਿਰ ਤਕਰੀਬਨ ਤਕਰੀਬਨ ਇੱਦਾਂ ਲੱਗਦਾ ਹੁੰਦਾ ਕਿ ਵਾਕਿਆ ਹੀ ਇਹ ਕੋਈ ਇੱਕ ਇਹ ਇੱਕ ਮਤਲਬ ਇਹ ਸਾਰੀ ਇੱਕ ਮਤਲਬ ਗਿਣੀ ਮਿਥੀ ਜਿਹੜੀ ਆ ਉਹ ਸਾਰੀ ਵਿਉਂਤਬੰਦੀ ਹੋਈ ਆ ਵੀ ਪਹਿਲਾਂ ਦੂਜਿਆਂ ਨੇ ਜਾਣਾ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਨੇ ਜਾਣਾ ਤੇ ਉਹਨਾਂ ਦਾ ਛੱਡਣਾ ਤੇ ਮੁੜ ਕੇ ਆ ਜਾਣਾ, ਮੁੜ ਕੇ ਆ ਕੇ ਬੜੀ ਤਕੜੀ ਇੱਕ ਸਟੇਟਮੈਂਟ ਦੇਣੀ।
ਹੂੰ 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 ਹੂੰ
ਇਹ ਸਾਰਾ ਕੁਝ ਜਿਹੜਾ ਇਹ ਸਾਰਾ ਕੁਝ ਜਿਹੜਾ ਹੋਇਆ, ਤੁਸੀਂ ਇਹਨੂੰ ਮੈਂ ਇਹਨੂੰ ਇੱਦਾਂ ਲਊਂਗਾ ਕਿ ਜਿਹੜਾ ਪ੍ਰੈਸ਼ਰ ਜਿਹੜਾ ਬਣਿਆ ਉਸ ਵੇਲੇ ਪੰਜਾਬ ਦੇ ਵਿੱਚ ਤੇ ਵਿਦੇਸ਼ਾਂ ਵਿੱਚ, ਇਹਨਾਂ ਲੋਕ ਇਹ ਲੋਕ ਸੋਚਣ ਲਈ ਮਨਜੂਰ ਇਹ ਸੋਚਣ ਲਈ ਮਜਬੂਰ ਹੋ ਗਏ ਕਿ ਹੁਣ ਸਾਨੂੰ ਹਰ ਹਾਲਤ ਵਿੱਚ ਸੋਚਣਾ ਪਊਗਾ ਵੀ ਇਹਨੂੰ ਅਸੀਂ ਠੀਕ ਕਿੱਦਾਂ ਕਰਨਾ।
ਹੂੰ ਹੂੰ ਹੂੰ
ਜੇ ਇਸ ਗੱਲ ਨੂੰ ਕਿਸੇ ਢੰਗ ਨਾਲ ਕੋਈ ਠੀਕ ਕਰ ਸਕਦਾ ਤਾਂ ਉਹ ਸ਼ਾਇਦ ਜਿਹਦਾ ਥੋੜ੍ਹੀ ਹਾਲੇ ਧਿਰ ਜਿਹੜੀ ਹੈਗੀ ਆ, ਜਿਹੜੀ ਸ਼ਾਖ ਹੈਗੀ ਆ, ਉਹ ਥੋੜ੍ਹੀ ਬੈਟਰ ਆ, ਉਹ ਹੈਗਾ ਹਰਜਿੰਦਰ ਸਿੰਘ ਧਾਮੀ, ਜਿਹਦੇ ਤੇ ਕੋਈ ਐਡਾ ਹਾਲੇ ਕੋਈ ਆਪਾਂ ਇੱਦਾਂ ਦਾ ਕੋਈ ਇਲਜ਼ਾਮਬਾਜ਼ੀ ਜਾਂ ਕੋਈ ਇੱਦਾਂ ਦੀ ਨਹੀਂ ਲਾ ਸਕਦੇ, ਜਿਹਦੇ ਕਰਕੇ ਉਹ ਉਹ ਜਿੱਦਾਂ ਦੂਜੇ ਲੋਕ ਆ ਉਹ ਤਾਂ ਤਕਰੀਬਨ ਅਕਾਲ ਤਖਤ ਤੋਂ ਇੱਕ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਇਹ ਆਪਣਾ ਨੈਤਿਕ ਆਧਾਰ, ਸਿੱਖ ਪੰਥ ਨੂੰ ਅਗਵਾਈ ਦੇਣ ਦਾ ਨੈਤਿਕ ਆਧਾਰ ਜਿਹੜਾ ਉਹ ਗਵਾ ਚੁੱਕੇ, ਭਾਵ ਇਹ ਯੋਗ ਨਹੀਂ ਰਹਿ ਗਏ।
ਹੂੰ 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 ਹੂੰ
ਧਾਮੀ ਨੂੰ ਜਿਹੜਾ ਮੁੜ ਕੇ ਲਿਆਉਣਾ ਉਹ ਸਾਫ਼ ਸੀਗਾ। ਜਿਸ ਵੇਲੇ ਨਿਹੰਗ ਸਿੰਘ ਦੀਆਂ ਜਥੇਬੰਦੀਆਂ ਵਿਦੇਸ਼ਾਂ ਦੇ ਵਿੱਚੋਂ ਬਹੁਤ ਵੱਡੇ ਵੱਡੇ ਪ੍ਰੋਗਰਾਮ ਕਰਕੇ ਉਹਨਾਂ ਦੇ ਹੱਕ ਦੇ ਵਿੱਚ ਔਰ ਕੰਪਲੀਟਲੀ ਜਥੇਦਾਰ ਗੜਗੱਜ ਨੂੰ ਜਿਹੜਾ ਸੀ ਉਹ ਬਿਲਕੁਲ ਨਕਾਰ ਦੇਣਾ ਔਰ ਸੰਸਾਰ ਪੱਧਰ ਤੇ ਸਟੇਟਮੈਂਟਾਂ ਲੱਗ ਜਾਣੀਆਂ ਕਿ ਕੋਈ ਵੀ ਇਹਨੂੰ ਮੂੰਹ ਨਾ ਲਾਓ, ਇਸ ਜਥੇਦਾਰ ਨੂੰ ਬਿਲਕੁਲ ਕੌਮ ਸਵੀਕਾਰ ਨਹੀਂ ਕਰਦੀ।
ਜੀ ਹੂੰ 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 ਹੂੰ
ਔਰ ਉਸ ਤੋਂ ਬਾਅਦ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ, ਉਹ ਤੋਂ ਦੋ ਦਿਨ ਬਾਅਦ ਆਪਣੇ ਗਿਆਨੀ ਹਰਨਾਮ ਸਿੰਘ ਜੀ ਧੁੰਮਾ ਮੁੱਖ ਸੇਵਾਦਾਰ ਦਮਦਮੀ ਟਕਸਾਲ, ਉਹਨਾਂ ਦੇ ਸਟੇਟਮੈਂਟ ਆ ਜਾਣੀ, ਨਾਲ ਹੀ ਉਹਨਾਂ ਦਾ ਦੋ ਦਿਨ ਪ੍ਰੋਗਰਾਮ ਰੱਖ ਦੇਣਾ।
ਬਿਲਕੁਲ। ਹੂੰ ਹੂੰ
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਆ, ਇਹਨਾਂ ਚੀਜ਼ਾਂ ਨੇ ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ ਕਿ ਹੁਣ ਜੇ ਹਾਲਾਤ ਜਿਹੜੇ ਹੈਗੇ, ਅਸੀਂ ਹੁਣ ਵੀ ਆਪਣੀ ਹੈਂਕੜ ਨਾ ਛੱਡੀ ਤਾਂ ਸ਼ਾਇਦ ਇਹ ਸਾਤੋਂ ਕਦੀ ਵੀ ਕੰਟਰੋਲ ਨਾ ਹੋਣ।
ਹੂੰ
ਇਹ ਸਾਰਾ ਕੁਝ ਧਾਮੀ ਨੂੰ ਲਿਆਉਣਾ, ਧਾਮੀ ਤੋਂ ਇਸ ਢੰਗ ਨਾਲ ਸਟੇਟਮੈਂਟ ਜਿਹੜੀ ਦਵਾਉਣੀ, ਔਰ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਵਫਦ ਜਿਹੜਾ ਹੈਗਾ ਆ, ਜਾ ਕੇ ਉਹਨਾਂ ਨੂੰ ਮਿਲ ਕੇ ਆਪਣੇ ਆਪਣਾ ਪੱਖ ਦੱਸਣਾ ਕਿ ਜਿਹੜੇ ਤੁਸੀਂ ਫੈਸਲੇ ਜਿਹੜੇ ਅੰਤਰਿਮ ਕਮੇਟੀ ਨੇ ਆਏ ਆ, ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਰੱਦ ਕਰੋ।
ਹੂੰ
ਇਹ ਸਾਰਾ ਕੁਝ ਜੋ ਕੁਝ ਹੋਇਆ, ਇਹ ਮੈਂ ਇਹ ਕਹੂੰਗਾ ਇਹਦਾ ਸਿਹਰਾ ਉੱਥੇ ਦੇ ਲੋਕਾਂ ਤੇ, ਦਮਦਮੀ ਟਕਸਾਲ, ਨਿਹੰਗ ਸਿੰਘ ਦੀਆਂ ਜਥੇਬੰਦੀਆਂ, ਸਾਰੀਆਂ ਸੰਪਰਦਾਵਾਂ, ਔਰ ਇਸੇ ਤਰ੍ਹਾਂ ਹੀ ਵਿਦੇਸ਼ਾਂ ਦੇ ਵਿੱਚ ਸਾਰੀ ਜਿਹੜੀ ਸਿੱਖ ਸੰਗਤ ਆ, ਤਿੰਨ ਪ੍ਰੋਗਰਾਮ ਅਸੀਂ ਇੱਥੇ ਕੀਤੇ ਆ ਵੱਡੇ ਆਪਣੇ ਗੁਰੂ ਨਾਨਕ ਸਮੈਦਿਕ ਵਿਖੇ।
ਹੂੰ ਹੂੰ ਜੀ। ਹੂੰ
ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕ੍ਰੋਸ ਤਕਰੀਬਨ ਸੈਕਸ਼ਨ ਜਿਹੜੀਆਂ ਸੀ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਆਈਆਂ, ਅੱਗੇ ਕਦੀ ਇਦਾਂ ਨਹੀਂ ਹੋਇਆ।
ਹੂੰ ਹੂੰ
ਔਰ ਉਹ ਨਾਮਵਰ ਸਾਰੇ ਗੁਰੂ ਘਰ ਆਏ, ਸਾਰੀਆਂ ਜਥੇਬੰਦੀਆਂ ਆਈਆਂ, ਜਿਨ੍ਹਾਂ ਨੇ ਇੱਕ ਇੱਕ ਮੁੱਠ ਹੋ ਕੇ ਫੈਸਲਾ ਲਿਆ ਕਿ ਅਸੀਂ ਬਿਲਕੁਲ ਇਹਨਾਂ ਦੇ ਫੈਸਲੇ ਜਿਹੜੇ ਉਹਨਾਂ ਨਾਲ ਸਹਿਮਤ ਨਹੀਂ ਔਰ ਇਸ ਜਥੇਦਾਰ ਨੂੰ ਕਦੀ ਵੀ ਸਵੀਕਾਰ ਨਹੀਂ ਕੀਤਾ ਜਾਵੇਗਾ। ਇਹ ਆਪਣਾ ਫੈਸਲਾ ਲੈਣ, ਵਾਪਸ ਲੈਣ, ਉਹਨਾਂ ਤਿੰਨਾਂ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਆਪਣੀਆਂ ਪੋਜੀਸ਼ਨਾਂ ਤੇ ਬਹਾਲ ਕਰਨ ਔਰ ਆਉਣ ਵਾਲੇ ਸਮੇਂ ਲਈ ਇਹ ਸਬੰਧ ਦੇ ਵਿੱਚ ਤਾਂ ਕਿ ਮੁੜ ਮੁੜ ਕੇ ਇਹ ਕੰਮ ਨਾ ਹੋਣ, ਇੱਕ ਇਹੋ ਜਿਹਾ ਮੁੜ ਕੇ ਉਹ ਪਰੰਪਰਾ ਜਿਹੜੀ ਜਿਹੜੀ ਪਰੰਪਰਾ ਸੀਗੀ, ਨਵੀਂ ਨਹੀਂ ਬਣਾਉਣੀ, ਪਰੰਪਰਾ ਆਲਰੇਡੀ ਸੀਗੀ,
ਜੀ। ਹੂੰ ਹੂੰ ਇਸੇ ਨੂੰ ਹੂੰ ਹੂੰ
ਲਾਉਣ ਦੀ ਪਰੰਪਰਾ ਜਿਹੜੀ ਪਿਛਲੇ ਪੁਰਾਤਨ ਸਮੇਂ ਤੋਂ ਜਦੋਂ ਤੋਂ ਅਕਾਲ ਤਖਤ ਸਾਹਿਬ ਹੋਂਦ ਵਿੱਚ ਆਏ ਆ, ਸੰਪਰਦਾਵਾਂ, ਬੁੱਧੀਜੀਵੀ ਜਥੇਬੰਦੀਆਂ ਬੈਠ ਕੇ ਸਾਰੇ ਬੈਠ ਕੇ ਇੱਕ ਆਉਂਦੇ ਸੀ, ਨੋਮੀਨੇਸ਼ਨ ਆਉਂਦੀਆਂ ਸੀ, ਉਹਦੇ ਤੇ ਵਿਚਾਰ ਕੀਤੀ ਜਾਂਦੀ ਹੁੰਦੀ ਸੀਗੀ ਔਰ ਵਿਚਾਰ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਨਿਯੁਕਤੀ ਜਿਹੜੀ ਕੀਤੀ ਜਾਂਦੀ ਸੀ ਬਹੁਤ ਤਾਂ ਕਿ ਉਹਦੇ ਤੇ ਕੋਈ ਇਨਸਾਨ ਨਾ ਪਹਿਲਾਂ ਤੇ ਨਾ ਕੋਈ ਉਂਗਲੀ ਨਾ ਕਰ ਸਕੇ।
ਹੂੰ ਜੀ। ਹੂੰ ਹੂੰ ਤੇ ਜਾਂਦੀ ਸੀ। ਹੂੰ ਜੀ ਬਿਲਕੁਲ।
ਪਰ ਇੱਕ ਇੱਕ ਚੀਜ਼ ਜਿਹੜੀ ਜਿਹੜੀ ਗੁਰਪ੍ਰੀਤ, ਮੈਂ ਇੱਕ ਚੀਜ਼ ਜਿਹੜੀ ਐਡ ਕਰਨੀ ਚਾਹੁੰਦਾ ਉਹ ਇਹ ਆ ਕਿ ਅਸੀਂ ਪ੍ਰੈਸ਼ਰ ਆਪਣਾ ਜਿਹੜਾ ਆ, ਹੁਣ ਵੀ ਸਾਡੇ ਸੁਨੇਹੇ ਪਿੱਛੇ ਗਏ ਆ, ਹਾਲੇ ਵੀ ਉੱਥੋਂ ਉਹਨਾਂ ਉਹਨਾਂ ਲੋਕਾਂ ਦੇ ਮੂੰਹ ਦੇ ਵਿੱਚੋਂ ਇਹ ਗੱਲ ਨਹੀਂ ਨਿਕਲਦੀ ਵੀ ਅਕਾਲ ਤਖਤ ਸਾਹਿਬ ਜਿਹੜੀ ਆ ਨੋਟ ਕਰਨ ਵਾਲੀ, ਮੈਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਆਹ ਇਸ਼ੂ ਨੋਟ ਕਰਿਓ ਪਲੀਜ਼, ਵੀ ਸੰਗਤਾਂ ਜਿਹੜੀਆਂ ਆ ਬੜੇ ਲੰਮੇ ਸਮੇਂ ਤੋਂ ਗੁਰਪ੍ਰੀਤ ਇਹ ਮੰਗ ਕਰਦੀਆਂ, ਅਕਾਲ ਤਖਤ ਸਾਹਿਬ ਦਾ ਜਿਹੜਾ ਦਾਇਰਾ ਆ, ਜਿਹੜਾ ਅਧਿਕਾਰ ਖੇਤਰ ਆ, ਉਹ ਸਾਰੇ ਸੰਸਾਰ ਤੇ ਆ।
ਸੋ ਹੂੰ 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 ਬਿਲਕੁਲ। ਹੂੰ ਹੂੰ
ਲੇਕਿਨ ਜਦੋਂ ਨਿਯੁਕਤੀ ਜਾਂ ਉਹਨਾਂ ਦੀ ਬਰਖਾਸਤਗੀ ਹੁੰਦੀ ਆ, ਵਿਦੇਸ਼ਾਂ ਦੀ ਜਿਹੜੀ ਸੰਗਤ ਆ ਸਾਰੇ ਸੰਸਾਰ ਦੇ ਵਿੱਚ, ਉਹਨਾਂ ਨੂੰ ਕੋਈ ਭਰੋਸੇ ਵਿੱਚ ਨਹੀਂ ਲਿਆ ਜਾਂਦਾ, ਉਹਨਾਂ ਦਾ ਉਹਦੇ ਵਿੱਚ ਕੋਈ ਰੋਲ ਹੀ ਨਹੀਂਗਾ, ਕੋਈ ਰੋਲ ਨਹੀਂ।
ਹੂੰ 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 ਬਿਲਕੁਲ।
ਅਸੀਂ ਇਹ ਲਿਖ ਕੇ ਵੀ ਭੇਜਿਆ ਸੀਗਾ, ਅਸੀਂ ਲਿਖ ਕੇ ਵੀ ਭੇਜਿਆ ਸੀਗਾ ਵੀ ਜਦੋਂ ਉਹਦੀ ਕੋਈ ਵਿਧੀ ਵਿਧਾਨ ਬਣਾਈ ਜਾਵੇ, ਉਹਦੇ ਵਿੱਚ ਹਰ ਹਾਲਤ ਵਿੱਚ ਜਿੱਥੇ ਡੈਲੀਗੇਟ ਲਏ ਜਾਣ ਵਿਦੇਸ਼ਾਂ ਚੋਂ, ਮੁਲਕਾਂ ਦੇ ਹਰ ਮੁਲਕ ਦੇ ਵਿੱਚੋਂ ਸਿੱਖਾਂ ਦੀ ਗਿਣਤੀ ਦੇ ਆਧਾਰ ਤੇ, ਜੇ ਕਿਸੇ ਜੇ ਕਿਸੇ ਮੁਲਕ ਦੇ ਵਿੱਚ ਦੋ ਮਿਲੀਅਨ ਆ, ਉੱਥੋਂ ਉਹ ਮਿਲੀਅਨ ਦੇ ਹਿਸਾਬ ਨਾਲ ਲੈ ਲੈਣ ਵੀ ਇੱਕ ਮਿਲੀਅਨ ਚੋਂ ਕਿੰਨੇ ਲੈਣੇ ਆ।
ਹੂੰ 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 ਹੂੰ
ਜੋ ਪ੍ਰਪੋਰਸ਼ਨੇਟ ਪੰਜਾਬ ਦੀ ਆ, ਉਸੇ ਪ੍ਰਪੋਰਸ਼ਨੇਟ ਗਿਣਤੀ ਦੇ ਆਧਾਰ ਤੇ ਡੈਲੀਗੇਟ ਹਰ ਮੁਲਕ ਦੇ ਵਿੱਚੋਂ ਸੰਸਾਰ ਪੱਧਰ ਤੋਂ ਲਏ ਜਾਣ। ਉਹ ਸਾਰੇ ਡੈਲੀਗੇਟ ਜਿਹੜੇ ਆ, ਜਦੋਂ ਉਹਨਾਂ ਦੀ ਨਿਯੁਕਤੀ ਹੋਵੇ ਤੇ ਜਦੋਂ ਉਹਨਾਂ ਦੀ ਬਰਤਾਤਗੀ ਹੋਵੇ, ਸਾਰੇ ਡੈਲੀਗੇਟ ਬਹਿਣ, ਉਹ ਬਹਿ ਕੇ ਵਿਚਾਰ ਕਰਨ ਜਦੋਂ ਵੀ ਵਿਧੀ ਵਿਧਾਨ ਬਣੇ। ਇਹ ਮੇਰੀ ਹੁਣ ਵੀ ਬੇਨਤੀ ਆ, ਮੇਰਾ ਹੁਣ ਵੀ ਇਹ ਉਹਨਾਂ ਨੂੰ ਸੁਨੇਹਾ ਉੱਥੇ ਦੇ ਨੂੰ ਲਿਖਤੀ ਤੌਰ ਤੇ ਵੀ ਭੇਜ ਦਿੱਤਾ, ਇਸ ਮਾਧਿਅਮ ਦੇ ਜਰੀਏ ਵੀ ਇਹ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਜਦੋਂ ਵੀ ਉਹਦਾ ਵਿਧੀ ਵਿਧਾਨ ਬਣੇ, ਵਿਦੇਸ਼ਾਂ ਦੇ ਸਿੱਖ ਜਿਹੜੇ ਸਾਰੇ ਸੰਸਾਰ ਤੇ ਬੈਠੇ ਆ, ਉਹਨਾਂ ਦੀ ਨੁਮਾਇੰਦਗੀ, ਉਹਨਾਂ ਦੀ ਸ਼ਮੂਲੀਅਤ ਉਹਦੇ ਵਿੱਚ ਹਰ ਹਾਲਤ ਹੋਣੀ ਚਾਹੀਦੀ, ਕਿਉਂਕਿ ਅਕਾਲ ਤਖਤ ਹਰ ਫੈਸਲਾ ਹਰ ਸਿੱਖ ਤੇ ਲਾਗੂ ਹੁੰਦਾ, ਨਾ ਕਿ ਕੇਵਲ ਪੰਜਾਬ ਦੇ ਸਿੱਖਾਂ ਤੇ ਲਾਗੂ ਹੁੰਦਾ, ਸਾਰੇ ਸੰਸਾਰ ਤੇ ਲਾਗੂ ਹੁੰਦਾ। ਇਸ ਲਈ ਉਹਦੀ ਵਿਧੀ ਵਿਧਾਨ ਵਿੱਚ ਵੀ ਹਰ ਹਾਲਤ ਵਿੱਚ ਵਿਦੇਸ਼ਾਂ ਦੇ ਸਿੱਖਾਂ ਦਾ ਰੋਲ ਜਿਹੜਾ ਆ ਉਹ ਅਵੱਸ਼ ਬਣਾਇਆ ਜਾਵੇ। ਹੁਣ ਵੀ ਮੇਰੀ ਬੇਨਤੀ ਆ। ਔਰ ਅਠਾਈ ਤਰੀਕ ਨੂੰ ਜਿਹੜੇ ਫੈਸਲੇ ਜਿਹੜੇ ਜਿਹੜੇ ਆਪਣੀ ਰੋਸ ਧਰਨਾ ਬਾਬਾ ਜੀ ਦੇ ਰਹੇ ਆ, ਅਸੀਂ ਉਹਨਾਂ ਨੂੰ ਵੀ ਸੁਨੇਹੇ ਫੜਾਏ ਆ। ਹੋਰ ਜਿਹੜੀਆਂ ਸਾਡੀਆਂ ਸੰਪਰਦਾਵਾਂ ਜਾਂ ਜਿਨ੍ਹਾਂ ਨਾਲ ਸਾਡੇ ਸੰਪਰਕ ਆ, ਉਹਨਾਂ ਨੂੰ ਵੀ ਅਸੀਂ ਕਿਹਾ ਕਿ ਇਹ ਗੱਲ ਹਰ ਹਾਲਤ ਵਿੱਚ ਜਿਹੜੀ ਹੈਗੀ ਆ ਉਹ ਉਹ ਉਠਾਈ ਜਾਵੇ। ਜਦੋਂ ਵੀ ਕੋਈ ਵਿਧੀ ਵਿਧਾਨ ਬਣੇ, ਉਹਦੇ ਵਿੱਚ ਵਿਦੇਸ਼ੀ ਸਿੱਖਾਂ ਦੀ ਨੁਮਾਇੰਦਗੀ ਜਿਹੜੀ ਹਰ ਹਾਲਤ ਵਿੱਚ ਹੋਣੀ ਚਾਹੀਦੀ ਆ।
ਜੀ ਬਿਲਕੁਲ। ਸੋ ਹਾਲਾਂਕਿ ਸਮਾਂ ਆਪਣੇ ਕੋਲ ਬਹੁਤ ਸੀਮਤ ਜਿਹਾ ਰਹਿ ਗਿਆ, ਤੇ ਇੱਥੇ ਮੈਂ ਜ਼ਰੂਰ ਇੱਥੇ ਕਹਿਣਾ ਚਾਹੂੰਗੀ ਵੀ ਤੁਸੀਂ ਜੇ ਅੰਤ ਦੇ ਵਿੱਚ ਸੰਗਤ ਨੂੰ ਕਹਿਣਾ ਚਾਹੋ, ਕਿਉਂਕਿ ਅਠਾਈ ਦਾ ਜੋ ਇਜਲਾਸ ਹੋਣਾ ਹੈ ਜਾਂ ਖਾਸ ਕਰਕੇ ਅਠਾਈ ਮਾਰਚ ਦਾ ਇਕੱਠ ਵੀ ਕਿਹਾ ਗਿਆ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਦੇ ਵੱਲੋਂ, ਸੋ ਸਿੱਖ ਸੰਗਤ ਨੂੰ ਕੋਈ ਤੁਸੀਂ ਅਪੀਲ ਕਰਨੀ ਚਾਹੋ?
ਅਸੀਂ ਇਹਦੇ ਸਬੰਧ ਦੇ ਵਿੱਚ ਦੋ ਵਾਰੀ ਬੇਨਤੀ ਵੀ ਕੀਤੀ ਆ, ਅੱਜ ਮੈਂ ਫੇਰ ਸੰਗਤ ਨੂੰ ਬੇਨਤੀ ਕਰੂੰਗਾ। ਇੱਕ ਦਿਨ ਵਿੱਚ ਹੈਗਾ, ਦੇਖੋ ਕਈ ਜਿਹੜੇ ਫੈਸਲੇ ਹੁੰਦੇ ਇੱਥੇ ਵੀ ਆਪਾਂ ਇਹਨਾਂ ਮੁਲਕਾਂ ਵਿੱਚ ਵੀ ਦੇਖਦੇ ਆ, ਆਪਾਂ ਜਦੋਂ ਆਪਣੀ ਜਿਹੜੀ ਗਿਣਤੀ ਹੁੰਦੀ ਆ ਨਾ, ਉਹ ਵੱਡਾ ਪ੍ਰਭਾਵ ਜਿਹੜਾ ਹੈਗਾ ਪਾਉਂਦੀ ਆ।
ਹੂੰ
ਕੁਛ ਮਤਲਬ ਜੀ ਠੀਕ ਹੈ, ਸ਼ਖਸੀਅਤਾਂ ਆਪਣਾ ਜਿਹੜਾ ਵੱਖਰਾ ਅਸਰ ਰੱਖਦੀਆਂ, ਪਰ ਸ਼ਖਸੀਅਤਾਂ ਦੇ ਨਾਲ ਨਾਲ ਜਿਹੜੀ ਗਿਣਤੀ ਹੁੰਦੀ ਆ ਉਹ ਅਸਰ ਰੱਖਦੀ ਆ। ਉਸ ਗਿਣਤੀ ਨੇ ਹੀ ਉਦੋਂ ਨੂੰ ਫੈਸਲੇ ਕਰਾਉਣੇ ਆ। ਮੈਂ ਸਿੱਖ ਕੌਮ ਨੂੰ ਦਿਲੋਂ ਦਿਲ ਦੀ ਡੂੰਘਾਈ ਤੋਂ ਮੈਂ ਬੇਨਤੀ ਕਰੂੰਗਾ, ਜੇ ਆਪਾਂ ਚਾਹੁੰਦੇ ਆ ਵੀ ਕੌਮ ਦਾ ਜਿਹੜਾ ਭਵਿੱਖ ਆ ਉਹ ਉਜਲਾ ਹੋਵੇ, ਤੇ ਉਦੋਂ ਨੂੰ ਉੱਥੇ ਪਹੁੰਚੋ। ਜਿਹੜਾ ਉਦੋਂ ਨੂੰ ਫੈਸਲੇ ਹੋਣੇ ਆ, ਉਹ ਇੱਕ ਇਤਿਹਾਸਕ ਫੈਸਲੇ ਹੋਣੇ ਆ। ਔਰ ਨਾਲ ਮੈਂ ਨਾਲ ਹੀ ਮੈਂ ਬੇਨਤੀ ਇੱਕ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਕੀਤੀ ਸੀ, ਮੈਂ ਗਿਆਨੀ ਹਰਨਾਮ ਸਿੰਘ ਜੀ ਮੁੱਖ ਸੇਵਾਦਾਰ ਦਮਜੀਤ ਸਾਹਿਬ, ਉਹਨਾਂ ਨੂੰ ਮੈਂ ਹੁਣ ਵੀ ਬੇਨਤੀ ਕਰਦਾ ਕਿ ਜੇ ਉੱਥੇ ਕੋਈ ਫੈਸਲੇ ਜਿਹੜੇ ਹੈਗੇ ਆ, ਜਿਹੜੇ ਕੌਮ ਨੇ ਆਲਰੇਡੀ ਜਿਹੜੇ ਮਤੇ ਪਾਏ ਆ, ਜੇ ਉਹ ਫੈਸਲੇ ਨਹੀਂ ਹੁੰਦੇ, ਤਾਂ ਹੁਣ ਵੀ ਮੇਰੀ ਬੇਨਤੀ ਆ ਕੋਈ ਵਿੱਚ ਵਿਚਾਲੇ ਵਾਲਾ ਫੈਸਲਾ ਜਿਹੜਾ ਆ ਕੌਮ ਨੂੰ ਮਨਜ਼ੂਰ ਨਹੀਂ, ਖਾਸ ਕਰਕੇ ਸਾਨੂੰ ਮਨਜ਼ੂਰ ਨਹੀਂ, ਇੰਗਲੈਂਡ ਦੇ ਸਿੱਖਾਂ ਨੂੰ ਮਨਜ਼ੂਰ ਨਹੀਂ ਹੋਊਗਾ। ਅਸੀਂ ਹਰ ਹਾਲਤ ਵਿੱਚ ਚਾਹੁੰਦੇ ਆ ਕਿ ਸਿੰਘਾਂ ਜਿਹੜੇ ਤਿੰਨੇ ਸਿੰਘ ਸਾਹਿਬ ਉਹਨਾਂ ਦੀ ਵਾਪਸੀ ਹੋਵੇ।
ਔਰ ਵਿਧੀ ਵਿਧਾਨ ਜਿਹੜਾ ਹਰ ਹਾਲਤ ਵਿੱਚ ਵਜੇ ਜਿਹਦੇ ਵਿੱਚ ਵਿਦੇਸ਼ੀ ਸਿੱਖ ਹੋਣ। ਔਰ ਇਹਦੇ ਇਹਦੇ ਨਾਲ ਹੀ ਆਉਣ ਵਾਲੇ ਸਮੇਂ ਵਿੱਚ ਵੀ ਜੇ ਇਸ ਢੰਗ ਨਾਲ ਪਿੱਛੇ ਹੁੰਦਾ ਰਿਹਾ, ਇਹ ਚੀਜ਼ਾਂ ਨੇ ਵੀ ਕੁਝ ਬੰਦੇ ਉੱਠ ਕੇ ਜਿਹੜੇ ਹੈਗੇ ਆ ਜਾ ਕੇ ਤੇ ਜਥੇਦਾਰ ਸਾਹਿਬਾਨ ਦਾ ਜਿਹੜਾ ਹੈ ਉਹਨਾਂ ਦਾ ਨਿਰਾਦਰ ਕਰਨ, ਜਿਹਦੇ ਨਾਲ ਨਿਰਾਦਰ ਉਹਨਾਂ ਦਾ ਨਹੀਂ, ਸਾਰੀ ਕੌਮ ਦਾ ਜਿਹੜਾ ਹੈਗਾ ਆ ਉਹ ਨਿਰਾਦਰ ਹੁੰਦਾ। ਔਰ ਇਹ ਜਿਹੜੇ ਇਹ ਜਿਹੜੇ ਮਤੇ ਉਦਣ ਉੱਥੇ ਪਾਏ ਆ, ਔਰ ਉਹਨਾਂ ਮਤਿਆਂ ਦੇ ਉੱਤੇ ਹਰ ਹਾਲਤ ਵਿੱਚ ਜਿਹੜਾ ਹੈਗਾ ਆ ਉਹ ਪਹਿਰਾ ਜਿਹੜਾ ਹੈਗਾ ਦੇਣਾ ਚਾਹੀਦਾ ਉਸ ਨੂੰ।
ਹੂੰ
ਜੇ ਉਹਨਾਂ ਮਤਲਿਆਂ ਉਹਨਾਂ ਮਤਲਿਆਂ ਆਪਣੇ ਸੌਰੀ ਉਹਨਾਂ ਮਤਿਆਂ ਦੇ ਉੱਤੇ ਜਿਹੜੀ ਆ ਉਸ ਦਿਨ ਦਾ ਇਜਲਾਸ ਜਿਹੜਾ ਨਹੀਂ ਆਉਂਦਾ, ਤਾਂ ਬੇਸ਼ੱਕ ਬਾਬਾ ਜੀ ਨੂੰ ਉੱਥੋਂ ਬੋਕਟ ਬੋਕਟ ਹੋਣਾ ਚਾਹੀਦਾ।
ਜੀ ਹੂੰ
ਲੇਕਿਨ ਵਿੱਚ ਵਿਚਾਲੇ ਫੈਸਲਾ ਕਰਨ ਲਓ ਜੀ ਅਸੀਂ ਹੁਣ ਆਹ ਕਰ ਦਿੰਦੇ ਆਹ ਕਰ ਦਿੰਦੇ ਆ, ਤੇ ਦੋ ਤਿੰਨਾਂ ਵੀਕਾਂ ਬਾਅਦ ਮੁੜ ਕੇ ਕਿਸੇ ਨੇ ਫਿਰ ਪੁੱਛਣਾ ਨਹੀਂ।
ਹੂੰ
ਫਿਰ ਕੌਮ ਜਿਹੜੀ ਹੈਗੀ ਆ ਉਹ ਜਦੋਂ ਫਿਰ ਇਸ ਤਰ੍ਹਾਂ ਆਪਾਂ ਕੌਮ ਨੂੰ ਕੌਮ ਨੂੰ ਇੱਕ ਵੱਡਾ ਇੱਕ ਹੰਗਾਰਾ ਪਹਿਲਾਂ ਭਰਦੇ ਆ, ਲੇਕਿਨ ਫਿਰ ਆਪਾਂ ਵਿੱਚ ਫੈਸਲੇ ਕਰ ਲੈਂਦੇ ਆ, ਤਾਂ ਫਿਰ ਲੋਕਾਂ ਦਾ ਨਾ ਦਿਲ ਟੁੱਟ ਜਾਂਦਾ।
ਬਿਲਕੁਲ ਹੂੰ ਹੂੰ
ਸੋ ਲੋਕ ਕਹਿੰਦੇ ਵੀ ਨਹੀਂ ਕੇ ਫੈਸਲੇ ਕਰ ਲੈਣੇ ਆ।
ਜੀ ਬਿਲਕੁਲ
ਸੋ ਇਸ ਕਰਕੇ ਇਹਦੇ ਸੰਬੰਧ ਵਿੱਚ ਕੌਮ ਚਾਹੁੰਦੀ ਆ ਵੀ ਜੇ ਹੁਣ ਆਪਾਂ ਇਹ ਲੜਾਈ ਛੇੜੀ ਆ, ਇਹਨੂੰ ਹਰ ਹਾਲਤ ਵਿੱਚ ਸਿਰੇ ਲਾਉਣਾ ਚਾਹੀਦਾ, ਸਮਾਂ ਵੱਧ ਲੱਗ ਜਾਵੇ ਘੱਟ ਲੱਗ ਜਾਵੇ, ਲੇਕਿਨ ਇਸ ਲੜਾਈ ਵਿੱਚ ਨਹੀਂ ਛੱਡਣਾ ਚਾਹੀਦਾ।
ਹੂੰ
ਅਕਾਲ ਤਖਤ ਜਿਹੜਾ ਸਿੱਖ ਕੌਮ ਦੀ ਸ਼ਾਨ ਆ, ਔਰ ਇੱਕੋ ਹੀ ਇੱਕ ਕੌਮ ਆ ਜਿਹਦੇ ਕੋਲ ਅਕਾਲ ਤਖਤ ਆ, ਔਰ ਜਿਹਦੇ ਤੋਂ ਹਰ ਸਿੱਖ, ਚਾਹੇ ਉਹ ਰਾਜਾ ਆ ਤੇ ਚਾਹੇ ਰੰਕ ਆ, ਉਹ ਭੈ ਭੈ ਕਰਦਾ।
ਜੀ ਭਾਈ ਸਾਹਿਬ ਜੀ ਬਿਲਕੁਲ। ਸੋ ਭਾਈ ਸਾਹਿਬ ਜੀ, ਅੰਤ ਦੇ ਵਿੱਚ ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਸੰਗਤ ਦੇ ਰੂਬਰੂ ਹੋਏ, ਵਿਚਾਰ ਚਰਚਾਵਾਂ ਦੀ ਸਾਂਝ ਪਾਈ ਤੇ ਜਿੱਥੇ ਕਿ ਤੁਸੀਂ ਸੰਗਤ ਨੂੰ ਅਗਾਹ ਕੀਤਾ, ਸੁਚੇਤ ਕੀਤਾ ਕਿ ਆਉਣ ਵਾਲਾ ਜੋ ਅਠਾਈ ਮਾਰਚ ਦਾ ਇਜਲਾਸ ਹੈ, ਕਿਸ ਤਰੀਕੇ ਦੇ ਨਾਲ ਦੇਸ਼ਾਂ ਵਿਦੇਸ਼ਾਂ ਦੀ, ਖਾਸ ਕਰਕੇ ਸੰਸਾਰ ਭਰ ਦੀ ਸਿੱਖ ਸੰਗਤ ਇਸ ਇਜਲਾਸ ਦੇ ਦੌਰਾਨ ਜੋ ਬੀਤੇ ਦਿਨੀ ਮਤੇ ਪਾਸ ਹੋਏ ਸਨ, ਉਹਨਾਂ ਦਾ ਜੋ ਹੈ ਉਹ ਲਾਗੂ ਇਸ ਨੂੰ ਕਰਵਾ ਸਕਦੀ ਹੈ। ਖਾਸ ਕਰਕੇ ਇੱਥੇ ਸਿੱਖ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਇਜਲਾਸ ਹੋਣ ਜਾ ਰਿਹਾ, ਜੋ ਸਿੱਖ ਸੰਗਤ ਦਾ ਇਕੱਠ ਹੋ ਰਿਹਾ, ਇਸ ਦੇ ਵਿੱਚ ਸ਼ਮੂਲੀਅਤ ਕਰੀਏ। ਤੇ ਹਾਲਾਂਕਿ ਅਠਾਈ ਮਾਰਚ ਦੇ ਇਜਲਾਸ ਦੇ ਦੌਰਾਨ ਸ਼੍ਰੋਮਣੀ ਕਮੇਟੀ ਜੋ ਹੈ ਫੈਸਲੇ ਕੀ ਲੈਂਦੀ ਹੈ, ਇਹ ਤਾਂ ਆਉਣ ਵਾਲੇ ਦਿਨਾਂ 'ਚ ਹੀ ਪਤਾ ਚੱਲੇਗਾ। ਸੋ ਭਾਈ ਸਾਹਿਬ ਜੀ, ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।